ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਪਾਸੇ ਤਾਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਲੋਕਾਂ ਦੇ ਘਰ ਢਾਏ ਜਾ ਰਹੇ ਹਨ ਅਤੇ ਸਰਕਾਰ 1 ਅਪ੍ਰੈਲ ਤੋਂ ਨਸ਼ਿਆਂ ਦੇ ਖਿਲਾਫ ਇੱਕ ਵੱਡਾ ਜਨ ਅੰਦੋਲਨ ਛੇੜਨ ਦੀ ਵੀ ਗੱਲ ਕਰ ਰਹੀ ਹੈ। ਵੱਡੇ ਪੱਧਰ ਤੇ ਇਸ ਅੰਦੋਲਨ ਨੂੰ ਪੰਜਾਬ ਦੇ ਵਿੱਚ ਚਲਾਇਆ ਜਾਏਗਾ ਤਾਂ ਕਿ ਹਰ ਪਿੰਡ ਦੇ ਵਿੱਚ ਨਸ਼ਿਆਂ ਦੇ ਖਿਲਾਫ ਇਸ ਲੜਾਈ ਨੂੰ ਪਹੁੰਚਾਇਆ ਜਾ ਸਕੇ। ਪਰ ਦੂਜੇ ਪਾਸੇ ਸੋਮਵਾਰ ਨੂੰ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਕੇਸਾਂ ਦੀ ਸੁਣਵਾਈ ਦੌਰਾਨ ਗੈਰ ਹਾਜ਼ਰ ਰਹਿਣ ਤੇ ਲਤਾੜਿਆ। ਅਦਾਲਤ ਨੇ ਇਸ ਨੂੰ ਰੋਜ਼ ਦਾ ਡਰਾਮਾ ਤੱਕ ਕਰਾਰ ਦੇ ਦਿੱਤਾ ਅਤੇ ਸੂਬੇ ਦੇ ਜਿਹੜੇ ਐਡਵੋਕੇਟ ਜਨਰਲ ਨੇ, ਉਹਨਾਂ ਨੂੰ ਵਕੀਲਾਂ ਦੀ ਹਾਜ਼ਰੀ ਨੂੰ ਯਕੀਨੀ ਬਣਾਉਣ ਦੇ ਲਈ ਵੀ ਹਦਾਇਤਾਂ ਦਿੱਤੀਆਂ। ਜ਼ਿਕਰਯੋਗ ਹੈ ਕਿ ਇਹ ਟਿੱਪਣੀਆਂ ਜਸਟਿਸ ਜੇ.ਕੇ. ਮਹੇਸ਼ਵਰੀ ਅਤੇ ਅਰਵਿੰਦ ਕੁਮਾਰ ਨੇ ਸੂਬੇ ਦੀ ਪਟੀਸ਼ਨ ਤੇ ਸੁਣਵਾਈ ਦੌਰਾਨ ਕੀਤੀਆਂ, ਜਿਹੜੀਆਂ ਕਿ ਪੰਜਾਬ ਸਰਕਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਨੇਤਾ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ 10 ਅਗਸਤ 2022 ਨੂੰ ਜਿਹੜੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਸੀ, ਉਸ ਆਰਡਰ ਨੂੰ ਚੈਲੰਜ ਕਰਨ ਦੇ ਲਈ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਸੀ। ਉਸ ਪਟੀਸ਼ਨ ਦੀ ਸੁਣਵਾਈ ਦੌਰਾਨ ਇਹ ਟਿੱਪਣੀਆਂ ਕੀਤੀਆਂ ਗਈਆਂ। ਬੈਂਚ ਨੇ ਕਿਹਾ, "Mister Advocate General of Punjab, ਅਸੀਂ ਤੁਹਾਨੂੰ ਪਹਿਲਾਂ ਹੀ ਇਸ ਕੇਸ ਦੇ ਵਿੱਚ ਸੱਦ ਚੁੱਕੇ ਹਾਂ। ਤੁਹਾਡੇ ਸੂਬੇ ਵਿੱਚ ਨੋਟਿਸ ਦਿੱਤੇ ਜਾਣ ਦੇ ਬਾਵਜੂਦ ਵੀ ਸੁਪਰੀਮ ਕੋਰਟ ਦੇ ਵਿੱਚ ਵਕੀਲਾਂ ਦਾ ਪੈਨਲ ਪੇਸ਼ ਨਹੀਂ ਹੋ ਰਿਹਾ ਹੈ। ਅਸੀਂ ਪਹਿਲਾਂ ਹੀ ਦੋ ਆਰਡਰਾਂ ਦੇ ਵਿੱਚ ਇਹ ਕਹਿ ਚੁੱਕੇ ਹਾਂ। ਇਹ ਹਰ ਰੋਜ਼ ਦਾ ਡਰਾਮਾ ਹੈ। ਪੰਜਾਬ ਸੂਬੇ ਦਾ ਮਤਲਬ ਹੈ ਕਿ ਗੈਰ ਹਾਜ਼ਰ। ਇਹ ਨਾ ਸਿਰਫ ਕ੍ਰਿਮੀਨਲ ਕੇਸਾਂ ਦੇ ਵਿੱਚ ਹੋ ਰਿਹਾ ਹੈ, ਬਲਕਿ ਸਿਵਲ ਕੇਸਾਂ ਦੇ ਵਿੱਚ ਵੀ ਇਹੋ ਹਾਲ ਹੈ। ਕੋਈ ਪੇਸ਼ ਹੀ ਨਹੀਂ ਹੋ ਰਿਹਾ। ਇਸ ਤੋਂ ਬਾਅਦ ਜਦੋਂ ਪੰਜਾਬ ਸਰਕਾਰ ਨੇ ਵਾਧੂ ਸਮਾਂ ਮੰਗਿਆ ਤਾਂ ਇਸ ਪਟੀਸ਼ਨ ਦੀ ਸੁਣਵਾਈ ਨੂੰ 2 ਹਫ਼ਤੇ ਲਈ ਅੱਗੇ ਪਾ ਦਿੱਤਾ ਗਿਆ। ਸੁਣਵਾਈ ਦੇ ਦੌਰਾਨ ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਇਸ ਮਾਮਲੇ ਦੇ ਵਿੱਚ ਅਦਾਲਤ ਤੋਂ ਮਾਫੀ ਮੰਗੀ ਅਤੇ ਭਰੋਸਾ ਦਿਵਾਇਆ ਕਿ ਇਹ ਦੁਬਾਰਾ ਨਹੀਂ ਹੋਵੇਗਾ। ਇਸ ਤੋਂ ਪਹਿਲਾਂ ਸਰਵਉੱਚ ਅਦਾਲਤ ਨੇ ਮਜੀਠੀਆ ਨੂੰ ਸਿੱਟ ਦੇ ਹੈੱਡਕੁਆਰਟਰਸ ਪਟਿਆਲਾ ਵਿਖੇ ਹਾਜ਼ਰ ਹੋਣ ਦੇ ਲਈ ਵੀ ਕਿਹਾ ਸੀ ਤਾਂ ਕਿ ਨਸ਼ੇ ਦੇ ਮਾਮਲੇ ਵਿੱਚ ਜਾਂਚ ਪੂਰੀ ਹੋ ਸਕੇ। ਪੰਜਾਬ ਸਰਕਾਰ ਵੱਲੋਂ ਇਹ ਕਿਹਾ ਗਿਆ ਸੀ ਕਿ ਮਜੀਠੀਆ ਸਹਿਯੋਗ ਨਹੀਂ ਦੇ ਰਹੇ, ਤਾਂ ਹੀ ਅਦਾਲਤ ਵੱਲੋਂ ਇਹ ਹੁਕਮ ਸੁਣਾਏ ਗਏ ਸੀ ਕਿ ਮਜੀਠੀਆ ਪੇਸ਼ ਹੋਵੇ ਤੇ ਜਾਂਚ ਦੇ ਵਿੱਚ ਸਹਿਯੋਗ ਕਰੇ। ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਵਾਲੀ ਸਿੱਟ ਦੇ ਸਾਹਮਣੇ ਮਜੀਠੀਆ ਲਗਾਤਾਰ 2 ਦਿਨ ਪੁਲਿਸ ਲਾਈਨ ਦੇ ਵਿੱਚ ਪੇਸ਼ ਹੁੰਦੇ ਰਹੇ।
ਪਹਿਲੇ ਦਿਨ 7 ਘੰਟੇ ਤੇ ਦੂਸਰੇ ਦਿਨ 8 ਘੰਟੇ ਸਿੱਟ ਦੇ ਵੱਲੋਂ ਮਜੀਠੀਆ ਦੀ ਪੁੱਛਗਿੱਛ ਕੀਤੀ ਗਈ। ਸਿੱਟ ਵੱਲੋਂ ਪੁੱਛੇ ਜਿਹੜੇ ਸਵਾਲ ਨੇ, ਮੁੱਖ ਤੌਰ ਤੇ ਉਹ ਵਿੱਤੀ ਲੈਣ ਦੇਣ ਤੇ ਹੀ ਕੇਂਦਰਿਤ ਸਨ। ਵਿਸ਼ੇਸ਼ ਜਾਂਚ ਦੀ ਟੀਮ ਦੇ ਵਿੱਚ IPS Varun Sharma, Patiala ਦੇ superintendent police investigation, SP investigation ਜਿਹਨਾਂ ਨੂੰ ਕਿਹਾ ਜਾਂਦਾ, ਯੋਗੇਸ਼ ਸ਼ਰਮਾ ਅਤੇ ADA Anmoljeet Singh ਸਮੇਤ ਕੁਝ ਹੋਰ ਅਧਿਕਾਰੀ ਵੀ ਮੈਂਬਰ ਵਜੋਂ ਸ਼ਾਮਲ ਸਨ। ਪਟਿਆਲਾ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ IPS Varun Sharma ਨੇ ਦੱਸਿਆ ਕਿ ਜਾਂਚ ਦਾ ਦਾਇਰਾ ਜਿਹੜਾ ਹੈ ਉਹ ਵਧਾਇਆ ਗਿਆ ਹੈ ਤਾਂ ਕਿ ਵਿਦੇਸ਼ਾਂ ਵਿੱਚ ਹੋਏ ਵਿੱਤੀ ਲੈਣ ਦੀ ਵੀ ਜਿਹੜੀ ਜਾਂਚ ਪੜਤਾਲ ਹੈ ਉਹ ਕੀਤੀ ਜਾ ਸਕੇ। ਸ਼ਰਮਾ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਬਿਕਰਮ ਮਜੀਠੀਆ ਅਤੇ ਉਸ ਦੇ ਪਰਿਵਾਰ ਨਾਲ ਸੰਬੰਧਿਤ ਜਿਹੜੀਆਂ ਫਰਮਾਂ ਨੇ, ਉਹਨਾਂ ਵਿੱਚ ਸ਼ੱਕੀ ਵਿੱਤੀ ਲੈਣ ਦੇਣ ਦਾ ਪਰਦਾਫਾਸ਼ ਕੀਤਾ ਗਿਆ ਹੈ। ਸ਼ਰਮਾ ਦੇ ਮੁਤਾਬਕ ਜਿਸ ਸਮੇਂ ਇਹ ਕਥਿਤ ਤੌਰ ਤੇ ਅਪਰਾਧ ਹੋਏ ਸਨ, ਉਹਨਾਂ ਸਮਿਆਂ ਦੇ ਦੌਰਾਨ ਬਹੁਤ ਵੱਡੀ ਨਕਦ ਰਕਮ ਜਿਹੜੀ ਹੈ ਇਹਨਾਂ ਖਾਤਿਆਂ ਦੇ ਵਿੱਚ, ਇਹਨਾਂ ਫਰਮਾਂ ਦੇ ਖਾਤਿਆਂ ਦੇ ਵਿੱਚ ਜਮ੍ਹਾਂ ਕਰਾਈ ਗਈ ਸੀ। ਕੁਝ ਵਿਦੇਸ਼ੀ ਕੰਪਨੀਆਂ ਨਾਲ ਵੀ ਵਿੱਤੀ ਲੈਣ ਦੇਣ ਸਾਹਮਣੇ ਆਇਆ ਹੈ। ਇਸ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਕਿ ਚਾਰ ਦੋਸ਼ੀਆਂ ਦੇ ਵਿੱਚੋਂ ਤਿੰਨ ਦੋਸ਼ੀ ਤਾਂ ਵਿਦੇਸ਼ਾਂ ਵਿੱਚ ਰਹਿ ਰਹੇ ਨੇ ਤੇ ਉਹਨਾਂ ਨੂੰ ਵਾਪਸ ਲੈ ਕੇ ਆਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ, ਜਿਸ ਦੇ ਵਿੱਚ ਬਲੂ ਕਾਰਨਰ ਨੋਟਿਸ ਵੀ ਉਹਨਾਂ ਖਿਲਾਫ ਜਾਰੀ ਕਰਵਾਉਣਾ ਸ਼ਾਮਿਲ ਹੈ। ਇਹ ਤਿੰਨ ਜਿਹੜੇ ਦੋਸ਼ੀ ਹਨ, ਉਹ ਨੇ ਸਤਪ੍ਰੀਤ ਸੱਤਾ, ਪਰਮਿੰਦਰ ਪਿੰਦੀ ਤੇ ਅਮਰਿੰਦਰ ਸਿੰਘ ਲਾਡੀ, ਜਿਹੜੇ ਕਿ ਮਜੀਠੀਆ ਦੇ ਨਾਲ ਇਸ ਕੇਸ ਦੇ ਵਿੱਚ ਸਹਿ ਮੁਲਜ਼ਮ ਹਨ। ਸ਼ਰਮਾ ਨੇ ਜ਼ੋਰ ਦੇ ਕੇ ਇਹ ਵੀ ਕਿਹਾ ਕਿ ਹਰ ਵਿੱਤੀ ਐਂਟਰੀ, ਚਾਹੇ ਉਹ ਘਰੇਲੂ ਹੋਵੇ ਜਾਂ ਫਿਰ ਉਹ ਵਿਦੇਸ਼ੀ, ਬੜੀ ਬਰੀਕੀ ਨਾਲ ਘੋਖੀ ਜਾ ਰਹੀ ਹੈ। ਮਜੀਠੀਆ ਨੂੰ ਜਾਇਦਾਦ ਦੇ ਵਿੱਚ ਅਸਧਾਰਨ ਵਾਧੇ, ਨਕਦੀ ਜਮ੍ਹਾਂ ਕਰਾਉਣ ਅਤੇ ਵਿੱਤੀ ਲੈਣ ਦੇਣ ਦੇ ਸਵਾਲ ਹੀ ਸਿੱਟ ਵੱਲੋਂ ਪੁੱਛੇ ਗਏ ਹਨ। ਕੁਝ ਸਵਾਲ ਸਾਬਕਾ ਮੰਤਰੀ ਨੂੰ ਲਿਖ ਕੇ ਵੀ ਦਿੱਤੇ ਗਏ ਹਨ, ਜਿਨ੍ਹਾਂ ਦਾ ਜਵਾਬ ਨਿਰਧਾਰਿਤ ਸਮੇਂ ਦੇ ਵਿੱਚ ਦੇਣ ਦੇ ਲਈ ਉਹਨਾਂ ਨੂੰ ਕਿਹਾ ਗਿਆ ਹੈ। 2018 ਦੇ ਵਿੱਚ ਸਿੱਟ ਦੀ ਇੱਕ ਰਿਪੋਰਟ ਤੋਂ ਮਜੀਠੀਆ ਦੇ ਖਿਲਾਫ ਇਹ ਕੇਸ ਜਿਹੜਾ ਹੈ ਉਹ ਸ਼ੁਰੂ ਹੋਇਆ ਸੀ ਅਤੇ 20 ਦਸੰਬਰ 2021 ਨੂੰ ਚੰਨੀ ਦੀ ਕਾਂਗਰਸ ਸਰਕਾਰ ਵੱਲੋਂ NDPS act ਦੀਆਂ ਧਾਰਾਵਾਂ ਹੇਠ ਮਜੀਠੀਆ ਦੇ ਖਿਲਾਫ ਕੇਸ ਦਰਜ ਹੋਇਆ ਸੀ। 2018 ਦੀ ਜਿਹੜੀ ਰਿਪੋਰਟ ਹੈ, ਉਹ ed ਨੇ ਜਗਦੀਸ਼ ਭੋਲਾ, ਜਗਜੀਤ ਚਾਹਲ ਤੇ ਮਨਿੰਦਰ ਸਿੰਘ ਔਲਖ ਨੇ ਜਿਹੜੇ ਬਿਆਨ ਦਿੱਤੇ ਸੀ, ਉਹਨਾਂ ਦੇ ਆਧਾਰਿਤ ਸੀ ਅਤੇ ਮਜੀਠੀਆ ਨੂੰ 5 ਮਹੀਨੇ ਪਟਿਆਲਾ ਦੀ ਜੇਲ੍ਹ ਦੇ ਵਿੱਚ ਬਿਤਾਉਣੇ ਵੀ ਪਏ ਸਨ, ਜਿਸ ਤੋਂ ਬਾਅਦ ਹਾਈ ਕੋਰਟ ਵੱਲੋਂ ਇਹ ਜ਼ਮਾਨਤ ਉਹਨਾਂ ਨੂੰ ਮਿਲੀ ਹੈ। ਪੁੱਛਗਿੱਛ ਤੋਂ ਬਾਅਦ ਮਜੀਠੀਆ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਗਏ। ਮੈਨੂੰ ਜਲੀਲ ਕਰਨ ਦੇ ਲਈ ਸਰਕਾਰ ਕਰੋੜਾਂ ਰੁਪਇਆ ਖਰਚ ਕਰ ਰਹੀ ਹੈ, ਸਿਆਸੀ ਬਦਲਾਖੋਰੀ ਦੇ ਤਹਿਤ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ, ਜੋ ਕਿ ਉਹਨਾਂ ਵੱਲੋਂ ਸਟੈਂਡਰਡ ਇੱਕ ਜਵਾਬ ਸੀ ਜਾਂ ਬਿਆਨ ਸੀ, ਉਹ ਉਹਨਾਂ ਵੱਲੋਂ ਦਿੱਤੇ ਗਏ।
ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜਿਹੜੇ ਨੇ, ਉਹ ਬੁਲਡੋਜ਼ਰ ਕਾਰਵਾਈ ਨੂੰ ਇੱਕ ਤਰੀਕੇ ਦਾ ਟ੍ਰੇਲਰ ਦੱਸ ਚੁੱਕੇ ਨੇ। ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੀਆਂ ਕਾਰਵਾਈਆਂ ਜਿਹੜੀਆਂ ਨੇ, ਉਹ ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਹੋਣਗੀਆਂ। ਹੁਣ ਇਹਨਾਂ ਵੱਡੀਆਂ ਕਾਰਵਾਈਆਂ ਤੋਂ ਕੀ ਉਹਨਾਂ ਦਾ ਮਤਲਬ ਇਹ ਸੀ ਕਿ ਮਜੀਠੀਆ ਦੇ ਖਿਲਾਫ ਨਕੇਲ ਕਸੀ ਜਾਏਗੀ ਤੇ ਮਜੀਠੀਆ ਨੂੰ ਦੁਬਾਰਾ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ? ਜੇ ਉਹਨਾਂ ਦਾ ਇਹ ਮਤਲਬ ਸੀ, ਤਾਂ ਫਿਰ ਪੰਜਾਬ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਜ਼ਮਾਨਤ ਦੇ ਖਿਲਾਫ ਪਟੀਸ਼ਨ ਪਾਈ ਗਈ ਹੈ, ਉਸ ਦੀ ਪੈਰਵਾਈ ਜਿਹੜੀ ਹੈ ਉਹ ਸੰਜੀਦਾ ਢੰਗ ਦੇ ਨਾਲ ਕਿਉਂ ਨਹੀਂ ਕਰ ਰਹੀ? ਕਿਉਂ ਅਦਾਲਤਾਂ ਨੂੰ ਅਜਿਹੀਆਂ ਟਿੱਪਣੀਆਂ ਦੇਣੀਆਂ ਪੈ ਰਹੀਆਂ ਨੇ ਕਿ ਪੰਜਾਬ ਸਰਕਾਰ ਬਿਲਕੁਲ ਵੀ ਇਹ ਨਹੀਂ ਚਾਹੁੰਦੀ ਕਿ ਕਿਸੇ ਵੀ ਤਰੀਕੇ ਦੀ ਸੰਜੀਦਗੀ ਦੇ ਨਾਲ ਇਹ ਕੇਸ ਲੜਿਆ ਜਾਵੇ? ਇੱਥੋਂ ਤੱਕ ਕਿ ਉਹਨਾਂ ਦੇ ਵਕੀਲ ਵੀ ਪੇਸ਼ੀਆਂ ਦੇ ਦੌਰਾਨ ਹਾਜ਼ਰ ਨਹੀਂ ਹੋ ਰਹੇ। ਇਹ ਤਾਂ ਨਹੀਂ ਹੋ ਸਕਦਾ ਕਿ ਪੰਜਾਬ ਦੇ ਐਡਵੋਕੇਟ ਜਨਰਲ ਨੂੰ ਜਾਂ ਜਿਹੜਾ ਵਕੀਲਾਂ ਦਾ ਪੈਨਲ ਬਣਾਇਆ ਗਿਆ ਹੋਵੇ, ਉਹਨਾਂ ਨੂੰ ਤਰੀਕ ਦੀ ਹੀ ਜਾਣਕਾਰੀ ਨਾ ਹੋਵੇ ਕਿ ਕਿਹੜੀ ਤਰੀਕ ਨੂੰ ਉਹਨਾਂ ਦਾ ਕੇਸ ਲੱਗਿਆ ਹੋਇਆ ਹੈ। ਇਹ ਜਾਣਕਾਰੀ ਸਾਰੇ ਵਕੀਲਾਂ ਨੂੰ ਸਾਂਝੀ ਹੁੰਦੀ ਹੈ। ਬੁਨਿਆਦੀ ਪ੍ਰੋਫੈਸ਼ਨਲਿਜ਼ਮ ਦਾ ਇਹ ਇੱਕ ਆਧਾਰ ਹੈ ਕਿ ਤੁਸੀਂ ਹਰ ਤਰੀਕ ਤੇ ਘੱਟੋ ਘੱਟ ਪੇਸ਼ ਤਾਂ ਹੋਵੋ। ਹਾਂ, ਤੁਸੀਂ ਅੱਗੇ ਹੋਰ ਸਮਾਂ ਮੰਗ ਸਕਦੇ ਹੋ ਅਦਾਲਤਾਂ ਦੇ ਵੱਲੋਂ, ਤੁਹਾਡੀ ਤਿਆਰੀ ਘੱਟ ਹੈ ਜਾਂ ਤੁਹਾਨੂੰ ਕੁਝ ਹੋਰ ਸਮਾਂ ਚਾਹੀਦਾ ਹੈ, ਲੇਕਿਨ ਜੇ ਤੁਸੀਂ ਗੈਰ ਹਾਜ਼ਰ ਰਹਿੰਦੇ ਹੋ ਤਾਂ ਇਹ ਤੁਹਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਹੈ, ਉਸ ਤੇ ਵੀ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ। ਕੀ ਵਾਕਿਆ ਹੀ ਇਹ ਪੰਜਾਬ ਵੱਲੋਂ ਜਿਹੜੇ ਅਪੁਆਇੰਟ ਕੀਤੇ ਗਏ ਵਕੀਲ ਨੇ, ਉਹਨਾਂ ਦੀ ਨਲਾਇਕੀ ਸੀ ਜਾਂ ਸਰਕਾਰ ਦੀ ਕੋਈ ਰਣਨੀਤੀ ਸੀ ਕਿ ਉਹ ਕੇਸ ਨੂੰ ਹਜੇ ਹੋਰ ਥੋੜ੍ਹਾ ਲੰਬਾ ਖਿੱਚਣਾ ਚਾਹੁੰਦੇ ਨੇ, ਕਿਉਂਕਿ ਚੋਣਾਂ ਦੇ ਵਿੱਚ ਹਲੇ 2 ਸਾਲ ਦਾ ਸਮਾਂ ਪਿਆ ਹੈ? ਜੇ ਹੁਣ ਹੀ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਇਸ ਗੱਲ ਦੀ ਸੰਭਾਵਨਾ ਵੀ ਬਣੀ ਹੋਈ ਹੈ ਕਿ 2-4 ਮਹੀਨਿਆਂ ਤੋਂ ਬਾਅਦ ਉਹ ਫੇਰ ਜ਼ਮਾਨਤ ਲੈ ਕੇ ਬਾਹਰ ਆ ਸਕਣ ਤੇ ਜਿਹੜਾ ਕੇਸ ਹੈ ਉਹ ਤੋਂ ਜੋ ਪੋਲੀਟੀਕਲ ਮਾਈਲੇਜ ਲੈਣੀ ਹੈ, ਜੋ ਰਾਜਨੀਤਿਕ ਫਾਇਦਾ ਲੈਣਾ ਹੈ, ਉਹ ਸ਼ਾਇਦ ਸੱਤਾ ਧਿਰ ਨੂੰ ਨਾ ਮਿਲ ਸਕੇ। ਕੀ ਆਮ ਆਦਮੀ ਪਾਰਟੀ ਸੱਤਾ ਲਈ ਜਿਹੜਾ ਫਾਇਦਾ ਮਿਲਣਾ ਹੈ, ਰਾਜਨੀਤਿਕ ਫਾਇਦਾ, ਉਹ ਲੈਣ ਦੇ ਵਿੱਚ ਜ਼ਿਆਦਾ ਇੰਟਰਸਟਿਡ ਹੈ ਜਾਂ ਉਹ ਨਸ਼ਿਆਂ ਦੀ ਜੰਗ ਦੇ ਉੱਤੇ ਜਿੱਤ ਪ੍ਰਾਪਤ ਕਰਨ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੀ ਹੈ? ਇਹ ਤਾਂ ਖੈਰ ਸੱਤਾ ਧਿਰ ਹੀ ਦੱਸ ਸਕਦੀ ਹੈ, ਲੇਕਿਨ ਜੋ ਜ਼ਮੀਨ ਤੇ ਹੋ ਰਿਹਾ ਹੈ, ਜਿਸ ਤਰ੍ਹਾਂ ਦੀਆਂ ਟਿੱਪਣੀਆਂ ਸੁਪਰੀਮ ਕੋਰਟ ਦੇ ਜੱਜਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਸ ਤੋਂ ਤਾਂ ਇਹੀ ਲੱਗਦਾ ਹੈ ਕਿ ਸ਼ਾਇਦ ਇੰਨੀ ਜ਼ਿਆਦਾ ਸੰਜੀਦਗੀ ਸਰਕਾਰ ਵੱਲੋਂ ਨਹੀਂ ਦਿਖਾਈ ਜਾ ਰਹੀ ਮਜੀਠੀਆ ਦੇ ਖਿਲਾਫ ਕੇਸ ਨੂੰ ਕਿਸੇ ਨਿਰਣਾਇਕ ਮੋੜ ਦੇ ਉੱਤੇ ਪਹੁੰਚਾਉਣ ਦੇ ਲਈ। ਇਸ ਤੋਂ ਪਹਿਲਾਂ ਵਿਰੋਧੀ ਧਿਰਾਂ ਪੰਜਾਬ ਪੁਲਿਸ ਦੇ ਬਰਖਾਸਤ ਅਫਸਰ ਰਾਜਜੀਤ ਸਿੰਘ ਦੇ ਮਾਮਲੇ ਦੇ ਵਿੱਚ ਵੀ ਬਹੁਤ ਸਵਾਲ ਖੜ੍ਹੇ ਕਰ ਚੁੱਕੀਆਂ ਨੇ। ਕਈ ਪੱਤਰਕਾਰਾਂ ਵੱਲੋਂ ਵੀ ਇਹ ਸਵਾਲ ਹੋਏ ਨੇ ਕਿ ਪੰਜਾਬ ਸਰਕਾਰ ਛੋਟੇ-ਮੋਟੇ ਤਸਕਰਾਂ ਦੇ ਘਰਾਂ ਨੂੰ ਤਾਂ ਢਾਈ ਜਾ ਰਹੀ ਹੈ, ਰਾਜਜੀਤ ਦਾ ਘਰ ਕਦੋਂ ਢਾਇਆ ਜਾਏਗਾ? ਕਿਉਂਕਿ ਰਾਜਜੀਤ ਦੇ ਖਿਲਾਫ ਕੇਸ ਨਸ਼ਿਆਂ ਦੇ ਵਿੱਚ ਸ਼ਾਮਲ ਹੋਣ ਦੇ ਉਹ ਉਜਾਗਰ ਹੋ ਚੁੱਕੇ ਨੇ। ਉਸ ਤੋਂ ਬਾਅਦ ਰਾਜਜੀਤ ਭਗੌੜਾ ਵੀ ਹੋ ਚੁੱਕਿਆ ਹੈ। ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਜਿਸ ਨੇ ਉਸ ਨੂੰ ਭਗੌੜਾ ਘੋਸ਼ਿਤ ਕਰਨ ਦੇ ਵਿੱਚ ਜਿਹੜੀ ਕਾਨੂੰਨੀ ਪਹਿਲ ਦਿਖਾਈ ਜਾਂ ਲੜਾਈ ਲੜਦੇ ਦਿਖਾਈ ਦਿੱਤੇ, ਲੇਕਿਨ ਉਸ ਤੋਂ ਬਾਅਦ ਉਸ ਕੇਸ ਦੇ ਵਿੱਚ ਕੁਝ ਵੀ ਨਹੀਂ ਹੋ ਰਿਹਾ। ਉਹ ਕੇਸ ਵੀ ਉਸੇ ਤਰੀਕੇ ਨਾਲ ਠੰਡੇ ਬਸਤੇ ਦੇ ਵਿੱਚ ਪਿਆ ਹੈ, ਕਿਉਂਕਿ ਰਾਜਜੀਤ ਸਿੰਘ ਜੇ ਫੜਿਆ ਜਾਂਦਾ ਹੈ ਜਾਂ ਉਹ ਅਦਾਲਤਾਂ ਸਾਹਮਣੇ ਆਉਂਦਾ ਹੈ ਜਾਂ ਉਸ ਤੇ ਕਾਰਵਾਈ ਕਰਨ ਦੀ ਕੋਈ ਵੀ ਕਵਾਇਦ ਸਰਕਾਰ ਵੱਲੋਂ ਕੀਤੀ ਜਾਂਦੀ ਹੈ, ਤਾਂ ਇਹ ਵੀ ਲਾਜ਼ਮੀ ਹੈ ਕਿ ਕੋਈ ਹੋਰ ਵੱਡੇ ਨਾਮ ਉਹ ਵੀ ਫਿਰ ਸਾਹਮਣੇ ਆਉਣਗੇ। ਇਹ ਹੋ ਨਹੀਂ ਸਕਦਾ ਕਿ ਇਕੱਲਾ ਰਾਜਜੀਤ ਹੀ ਐਡੇ ਵੱਡੇ ਨਸ਼ੇ ਦੇ ਕਾਰੋਬਾਰ ਨੂੰ ਚਲਾ ਰਿਹਾ ਹੋਵੇ। ਹੋਰ ਵੱਡੇ ਅਫਸਰ ਜਿਹੜੇ ਨੇ, ਉਹ ਪਹਿਲਾਂ ਵੀ ਚਟੋਪਾਧਿਆ ਦੀ ਰਿਪੋਰਟ ਦੇ ਵਿੱਚ ਨਸ਼ਰ ਕੀਤੇ ਜਾ ਚੁੱਕੇ ਨੇ, ਜਿਨ੍ਹਾਂ ਤੋਂ ਬਾਅਦ ਅਦਾਲਤਾਂ ਵੱਲੋਂ ਉੱਥੇ ਹੀ ਉਸ ਕੇਸ ਨੂੰ ਰੋਕ ਦਿੱਤਾ ਗਿਆ। ਸੋ ਸਰਕਾਰਾਂ ਕਹਿ ਬਹੁਤ ਕੁਝ ਰਹੀਆਂ ਨੇ, ਕਰਨਾ ਵੀ ਬਹੁਤ ਕੁਝ ਜਾ ਰਹੀਆਂ ਨੇ ਜਾਂ ਚਾਹ ਰਹੀਆਂ ਨੇ, ਲੇਕਿਨ ਇਹ ਵਾਕਿਆ ਹੀ ਹੁੰਦਾ ਦਿਖਾਈ ਨਹੀਂ ਦੇ ਰਿਹਾ। ਹਾਂ, 2 ਦਿਨ ਦੀ ਮਜੀਠੀਆ ਦੀ ਪੇਸ਼ੀ ਹੋਈ, ਪੁੱਛਗਿੱਛ ਹੋਈ, ਪੁੱਛਗਿੱਛ ਦੇ ਵਿੱਚ ਸਵਾਲ ਜਵਾਬ ਬਹੁਤ ਹੋਏ, ਲੇਕਿਨ ਉਸ ਤੋਂ ਬਾਅਦ ਫੇਰ ਕੀ ਇਹ 2, 4, 6 ਮਹੀਨੇ ਦੇ ਲਈ ਮਾਮਲਾ ਠੰਡੇ ਬਸਤੇ ਦੇ ਵਿੱਚ ਰਹਿ ਜਾਏਗਾ ਤੇ ਦੁਬਾਰਾ ਫੇਰ ਕਿਸੇ ਇਸ ਤਰ੍ਹਾਂ ਦੀ ਹੀ ਅਦਾਲਤ ਦੀ ਸੁਣਵਾਈ ਦੇ ਦੌਰਾਨ ਹੀ ਕੋਈ ਸੁਰਖੀ ਸਾਹਮਣੇ ਨਿਕਲ ਕੇ ਆਏਗੀ? ਜਾਂ ਜੇ ਜਿਵੇਂ ਕਿ ਪੁਲਿਸ ਅਫਸਰ ਪੰਜਾਬ ਸਰਕਾਰ ਦੇ ਕਹਿ ਰਹੇ ਨੇ ਕਿ ਉਹਨਾਂ ਕੋਲ ਵਿੱਤੀ ਲੈਣ ਦੇਣ ਦੇ ਸਬੂਤ ਨੇ, ਬਹੁਤ ਵੱਡੀ ਨਕਦੀ ਜਮ੍ਹਾਂ ਕਰਾਈ ਗਈ, ਉਸ ਦੇ ਜਵਾਬ ਸਖਤੀ ਨਾਲ ਕੀ ਮਜੀਠੀਆ ਤੋਂ ਨਹੀਂ ਲਏ ਜਾਣੇ ਚਾਹੀਦੇ? ਇੱਥੋਂ ਤੱਕ ਕਿ ਨਿਰੰਜਨ ਸਿੰਘ ਵੱਲੋਂ ਵੀ ਬਾਰ-ਬਾਰ ਇਹ ਕਿਹਾ ਗਿਆ ਹੈ ਕਿ ਉਸ ਦੀਆਂ ਰਿਪੋਰਟਾਂ ਜਿਹੜੀਆਂ ਨੇ, ਉਸ ਦੇ ਵਿੱਚ ਕਾਫੀ ਸਬੂਤ ਨਸ਼ਰ ਕੀਤੇ ਗਏ ਸੀਗੇ, ਉਹਨਾਂ ਦੇ ਰਿਪੋਰਟਾਂ ਦੇ ਬੇਸ ਦੇ ਉੱਤੇ ਹੀ ਇਸ ਕੇਸ ਨੂੰ ਅੱਗੇ ਵਧਾਇਆ ਜਾ ਸਕਦਾ ਹੈ, ਪਰ ਅਜਿਹਾ ਕੁਝ ਨਹੀਂ ਹੋਇਆ। ਹੁਣ ਨਿਰੰਜਨ ਸਿੰਘ ਵੱਲੋਂ ਵੀ ਭਾਰਤ ਸਰਕਾਰ ਨੂੰ ਤਿੰਨ ਚਿੱਠੀਆਂ ਲਿਖੀਆਂ ਗਈਆਂ, ਜਿਸ ਦੇ ਉੱਪਰ ਕਾਰਵਾਈ ਕਰਦੇ ਹੋਏ ਅੱਗੇ ਵਿਭਾਗੀ ਜਾਂਚ ਦੇ ਲਈ ਉਹ ਚਿੱਠੀਆਂ ਨੂੰ ਭੇਜ ਦਿੱਤਾ ਗਿਆ ਹੈ, ਲੇਕਿਨ ਉਸ ਤੇ ਵੀ ਕੋਈ ਵੱਡੀ ਕਾਰਵਾਈ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਤਾਂ ਕੀ ਇਹ ਮਾਮਲਾ ਵੀ ਜਿਵੇਂ ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਹੈ, ਇਸੇ ਤਰੀਕੇ ਨਾਲ ਹੀ ਇੱਕ ਪੋਲੀਟੀਕਲ ਸਰਕਸ ਦੇ ਤੌਰ ਤੇ ਵਿਚਰਦਾ ਰਹੇਗਾ? ਸੁਰਖੀਆਂ ਬਣਨਗੀਆਂ, ਪੁੱਛਗਿੱਛਾਂ ਹੋਣਗੀਆਂ, ਕਾਰਵਾਈ ਕਰਨ ਦਾ ਭਰੋਸਾ ਦਿੱਤਾ ਜਾਏਗਾ, ਲੇਕਿਨ ਕਾਰਵਾਈ ਕਿਸੇ ਵੱਡੇ ਬੰਦੇ ਤੇ ਨਹੀਂ ਹੋਵੇਗੀ। ਇਹੀ ਖਦਸ਼ਾ ਪੰਜਾਬ ਦੀ ਜਨਤਾ ਨੂੰ ਬਹੁਤ ਲੰਮੇ ਸਮੇਂ ਤੋਂ ਹੈ ਕਿ ਜਿਹੜੇ ਵੱਡੇ ਮਗਰਮੱਛ ਨੇ, ਉਹ ਹਰ ਵਾਰ ਬਚ ਕੇ ਨਿਕਲ ਜਾਂਦੇ ਨੇ ਤੇ ਜਿਹੜੇ ਛੋਟੇ-ਮੋਟੇ ਕਰਿੰਦੇ ਹੁੰਦੇ ਹਨ ਜਾਂ ਜਿਹੜੇ ਛੋਟੇ-ਮੋਟੇ ਤਸਕਰ ਨੇ, ਉਹਨਾਂ ਦੇ ਉੱਪਰ ਹੀ ਕਾਨੂੰਨ ਦੀ ਗਾਜ ਗਿਰਦੀ ਹੈ, ਉਹਨਾਂ ਤੇ ਹੀ ਜਿਹੜਾ ਨੁਕਸਾਨ ਹੈ ਉਹ ਸਭ ਤੋਂ ਜ਼ਿਆਦਾ ਹੁੰਦਾ ਹੈ। ਜਿਹੜੇ ਪਾਵਰਫੁਲ ਲੋਕ ਨੇ, ਜਿਹੜੇ ਨੇਤਾ ਨੇ ਜਾਂ ਜਿਹੜੇ ਵੱਡੇ ਆਗੂ ਨੇ, ਵੱਡੇ ਸਿਆਸਤਦਾਨ ਨੇ, ਉਹ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਬਚ ਕੇ ਨਿਕਲ ਜਾਣਗੇ? ਇਹੀ ਸਵਾਲ ਸਾਡੇ ਸਾਰਿਆਂ ਦੇ ਸਾਹਮਣੇ ਹੈ। ਜੇ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਸੰਜੀਦਾ ਹੈ, ਉਹ ਨਸ਼ਿਆਂ ਨੂੰ ਵਾਕਿਆ ਹੀ ਪੰਜਾਬ ਦੇ ਵਿੱਚੋਂ ਖਤਮ ਕਰਨਾ ਚਾਹੁੰਦੀ ਹੈ, ਜਿਵੇਂ ਕਿ ਬਾਰ-ਬਾਰ ਕਿਹਾ ਜਾ ਰਿਹਾ ਹੈ, ਇਹ ਕਿਹਾ ਜਾ ਰਿਹਾ ਹੈ ਕਿ ਜੰਗ ਲੜੀ ਜਾ ਰਹੀ ਹੈ, ਵੱਡਾ ਜਨ ਅੰਦੋਲਨ ਛੇੜਿਆ ਜਾਏਗਾ, ਤਾਂ ਪਹਿਲਾਂ ਇਹਨਾਂ ਵੱਡੇ ਮਗਰਮੱਛਾਂ ਤੇ ਕੋਈ ਨਾ ਕੋਈ ਕਾਰਵਾਈ ਉਹਨਾਂ ਨੂੰ ਕਰਕੇ ਦਿਖਾਉਣੀ ਪਏਗੀ।
ਜੇ ਇਹ ਵੱਡੀ ਕਾਰਵਾਈ ਕੋਈ ਕਿਸੇ ਵੱਡੇ ਨੇਤਾ ਦੇ ਉੱਤੇ ਕਰਕੇ ਦਿਖਾਉਂਦੇ ਨੇ, ਤਾਂ ਹੀ ਜਨਤਾ ਦੇ ਵਿੱਚ ਵਿਸ਼ਵਾਸ ਵਧੇਗਾ ਕਿ ਵਾਕਿਆ ਹੀ ਸਰਕਾਰ ਕੁਝ ਕਰਨਾ ਚਾਹੁੰਦੀ ਹੈ, ਤਾਂ ਹੀ ਉਹ ਇਹਨਾਂ ਜਨ ਅੰਦੋਲਨਾਂ ਦੇ ਵਿੱਚ ਨਾਲ ਜੁੜਨਗੇ ਤੇ ਸਰਕਾਰ ਦਾ ਸਾਥ ਦੇਣਗੇ। ਨਹੀਂ ਤਾਂ ਫਿਰ ਇਹ ਫੋਕੀ ਬਿਆਨਬਾਜ਼ੀ ਹੀ ਰਹਿ ਜਾਵੇਗੀ, ਜਿਵੇਂ ਕਿ ਪਿਛਲੇ ਕਈ ਸਾਲਾਂ ਤੋਂ ਹੁੰਦੀ ਆ ਰਹੀ ਹੈ। ਸੋ ਉਮੀਦ ਕਰਦੇ ਹਾਂ 1 ਅਪ੍ਰੈਲ ਨੂੰ ਜਦੋਂ ਕੋਈ ਜਨ ਅੰਦੋਲਨ ਸ਼ੁਰੂ ਹੋਣਾ ਹੈ, ਉਸ ਤੋਂ ਪਹਿਲਾਂ ਪਹਿਲਾਂ ਕੋਈ ਵੱਡਾ ਮਗਰਮੱਛ, ਕੋਈ ਵੱਡੀ ਮੱਛੀ ਪੰਜਾਬ ਸਰਕਾਰ ਦੇ ਜਾਲ ਦੇ ਵਿੱਚ ਜ਼ਰੂਰ ਫਸੇ ਤੇ ਲੋਕਾਂ ਦੇ ਜਿਹੜਾ ਵਿਸ਼ਵਾਸ ਹੈ ਉਹ ਪੈਦਾ ਹੋ ਸਕੇ ਕਿ ਵਾਕਿਆ ਹੀ ਸਰਕਾਰ ਸੰਜੀਦਗੀ ਨਾਲ ਇਹਨਾਂ ਨਸ਼ਿਆਂ ਦੇ ਖਿਲਾਫ ਕੋਈ ਲੜਾਈ ਲੜਨਾ ਚਾਹੁੰਦੀ ਹੈ। ਇਸੇ ਆਸ ਦੇ ਵਿੱਚ, ਇਸੇ ਉਮੀਦ ਦੇ ਵਿੱਚ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।